ਦੇ ਵਿੱਚ ਜੋ ਸੜਕਾਂ ਦੀ ਬਹੁਤ ਹੀ ਜ਼ਿਆਦਾ ਤਰਸਯੋਗ ਹਾਲਤ ਹੈ, ਉਸ ਦੇ ਸੰਬੰਧ ਦੇ ਵਿੱਚ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਆਪਾਂ ਸਾਰੇ ਇਕੱਤਰ ਹੋਏ ਹਾਂ। ਸੋ ਆਪਾਂ ਆਪਣੀ ਆਵਾਜ਼ ਮੀਡੀਆ ਰਾਹੀਂ ਉਸ ਸੁੱਤੀ ਹੋਈ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਬੁਰੀ ਸੜਕਾਂ ਦੀ ਹਾਲਤ ਹੈ, ਟੋਏ ਪਏ ਹੋਏ ਹਨ, ਜੋ ਲਾਗ ਸੜਕਾਂ ਦੇ ਨਾਲ ਦੇ ਨਾਲ ਜਗ੍ਹਾ ਛੱਡੀ ਹੁੰਦੀ ਹੈ, ਉਹ ਵੀ ਪਾਣੀ ਦੇ ਕਾਰਨ ਜਾਂ ਕਿਸੇ ਕਾਰਨ ਕਰਕੇ ਟੁੱਟ ਗਈ ਹੈ। ਨਾ ਤਾਂ ਉੱਥੇ ਮਿੱਟੀ ਪਾਈ ਜਾਂਦੀ ਹੈ, ਨਾ ਹੀ ਲੁੱਕ ਪਾਈ ਜਾਂਦੀ ਹੈ। ਸੋ ਸਾਰੇ ਹੀ ਇਲਾਕੇ ਦੀ ਇੱਕੋ ਮੰਗ ਹੈ ਕਿ ਸਾਡੇ ਇਲਾਕੇ ਦੀਆਂ ਜਿਹੜੀਆਂ ਸੜਕਾਂ ਹੈ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਐਮਐਲਏ ਸਾਹਿਬ ਨੂੰ ਕਿ ਘਰਾਂ ਚੋਂ ਉੱਠ ਕੇ ਆਓ ਜੀ, ਇਲਾਕੇ ਦੀ ਸਾਰ ਲਓ, ਇਲਾਕੇ ਦੇ ਵਿੱਚ ਘੁੰਮੋ, ਦੇਖੋ ਕੀ ਹਾਲਾਤ ਨੇ। ਅੱਜ ਦੇ ਸਮੇਂ ਦੇ ਵਿੱਚ ਬੱਚੇ ਸਕੂਲ ਪੜ੍ਹਨ ਵਾਸਤੇ ਜਾਂਦੇ ਆ, ਦਿਹਾੜੀਦਾਰ ਦਿਹਾੜੀਆਂ ਤੇ ਜਾਂਦੇ ਆ, ਅਫਸਰ ਸਾਹਿਬਾਨ ਜੋ ਵੀ ਸਾਡੇ ਇਲਾਕੇ ਦੇ ਜੋ ਵੀ ਸਰਕਾਰੀ ਨੌਕਰੀ ਤੇ ਜਾਂਦੇ, ਉਹਨਾਂ ਦਾ ਵੀ ਆਉਣਾ ਜਾਣਾ ਬਹੁਤ ਬੁਰਾ ਹੋਇਆ ਹੋਇਆ ਹੈ। ਬੱਸਾਂ ਤਾਂ ਵੈਸੇ ਹੀ ਨਹੀਂ ਸਾਡੇ ਏਰੀਏ ਦੇ ਵਿੱਚ ਹੈਗੀਆਂ। ਸੜਕਾਂ ਦੇ ਕਾਰਨ ਆਉਣ ਜਾਣ ਵਾਸਤੇ ਬਹੁਤ ਹੀ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲਵਾਨਗੜ੍ਹ ਵਾਲੀ ਜੋ ਸੜਕ ਹੈ, ਉਸ ਦੀ ਤਾਂ ਬਹੁਤ ਹੀ ਤਰਸਯੋਗ ਹਾਲਾਤ ਹੈ। ਸੋ ਮੈਂ ਲਵਾਨਗੜ੍ਹ ਦੇ ਸਰਪੰਚ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਬਾਈਕਾਟ ਕਰ ਦਿਓ ਜੀ ਉਹਨਾਂ ਦਾ, ਉਹਨਾਂ ਨੂੰ ਵੋਟਾਂ ਨਾ ਪਾਓ, ਜਿਹੜੇ ਸਾਤੋਂ ਵੋਟਾਂ ਲੈ ਕੇ ਸਾਡੇ ਹੀ ਕੰਮ ਨਹੀਂ ਕਰਦੇ। ਮੈਡਮ ਗਗਨ ਮਾਨ ਨੂੰ ਹੱਥ ਜੋੜ ਕੇ ਬੇਨਤੀ, ਹੱਥ ਤਾਂ ਮੈਡਮ ਜੀ ਕੀ ਜੋੜਨੇ ਆ, ਕਿਉਂਕਿ ਤੁਹਾਨੂੰ ਵੋਟਾਂ ਪਾਈਆਂ ਇਲਾਕੇ ਨੇ, ਵੋਟਾਂ ਪਾਈਆਂ ਨੌਜਵਾਨਾਂ ਨੇ, ਵੋਟਾਂ ਪਾਈਆਂ ਬਜ਼ੁਰਗਾਂ ਨੇ, ਵੋਟਾਂ ਪਾਈਆਂ ਪਿੰਡਾਂ ਵਾਲਿਆਂ ਨੇ, ਮਾਤਾਵਾਂ ਨੇ, ਭੈਣਾਂ ਨੇ, ਸਾਰਿਆਂ ਨੇ। ਤੁਸੀਂ ਸਾਰ ਲਓ ਆ ਕੇ, ਸਾਡੇ ਨਗਰ ਦੀਆਂ, ਸਾਡੇ ਇਲਾਕੇ ਦੀਆਂ ਸੜਕਾਂ ਦੇਖੋ। ਸਾਡੇ ਵੱਲੋਂ।